ਹੋਰ ਕੋਈ ਕੋਈ ਸਾਹਿਬ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਦੱਸੋ ਕਿਹੜੀ?
ਅੱਜ ਕੋਚ ਸਾਹਿਬ ਆਏ ਆ ਇੱਥੇ, ਲਸੂੜੀ ਦੀ ਟੀਮ ਇਹ ਖੜਾਉਂਦੇ ਰਹੇ ਪਹਿਲਾਂ, ਲਸੂੜੀ ਦੀ ਟੀਮ ਦੇ ਕੋਚ ਸਾਹਿਬ ਆ ਇਹ।
ਮੁੱਕੀ ਬਾਜੀ ਮਾਰਨੀ ਕੋ ਕੋ ਸਾਹਿਬ।
ਕੋਚ ਸਾਹਿਬ, ਫਤਿਹ ਸਾਂਝੀ ਕਰਿਓ ਮਾੜੀ ਜੀ। ਦੋਵਾਂ ਹੱਥਾਂ ਨਾਲ ਹੁੰਦੀ ਫਤਿਹ, ਇਦਾਂ ਨਹੀਂ, ਇਹ ਇਦਾਂ। ਤੇ ਇਹ ਅੱਜ ਮਿਹਨਤ ਲਾਉਣ ਆਏ ਆਪਣੇ ਮੁੰਡਿਆਂ ਨੂੰ। ਮਨੀ ਬੜੀ ਤਗੜੀ ਕਬੱਡੀ ਖੇਡੀ ਆਪਦੇ ਟਾਈਮ ਦੇ ਵਿੱਚ,
ਸਾਬਕਾ ਕਬੱਡੀ ਖਿਡਾਰੀ।
ਤੇ ਬਾਅਦ ਚ ਦਵਾਈ ਪੀ ਲਈ ਸੀ, ਉਦੋਂ ਬਾਅਦ ਸੁੰਗੜ ਗਿਆ ਇਹ।
ਆ ਕੋ ਸਾਹਿਬ ਮੁੱਕੀਆਂ ਏਦਾਂ।
ਤੇ ਇਹ ਐਦਾਂ ਓਏ, ਇਹ ਆਹ ਦੇਖੋ, ਇਹ ਐਦਾਂ। ਚਲੋ ਉਹ ਕਰੋ ਜਿੱਦਾਂ ਕਹਿੰਦਾ, ਕਰੋ ਕਰੋ ਛੇਤੀ। ਲੈ ਵੀ ਬੜੀ ਤਿਆਰੀ ਕਰਾ ਰਿਹਾ ਅੱਜ,
ਕੋ ਸਾਹਿਬ ਉਂਗਲਾਂ ਦੇ
ਇਦਾਂ ਦੀ ਮਿਹਨਤ ਨਹੀਂ ਲੱਭਣੀ।
ਟੂਟ ਸਕ ਏਦਾਂ ਹਨਾ।
ਹਾਂ
ਕੋ ਸਾਹਿਬ ਕਾਹਨੂੰ ਨਹੀਂ ਆ ਹੁੰਦਾ।
ਕੋਸਾ, ਜਿਹੜੀ ਪਹਿਲਾਂ ਕਰਾਈ ਸੀ ਉਹ ਦਿਖਾਇਓ ਮਾੜਾ ਦੁਬਾਰਾ, ਕਿੱਦਾਂ ਕਿੱਦਾਂ ਕਰਾਈ ਸੀ ਉਹ ਪਹਿਲਾਂ, ਉਹ ਲਾ ਕੇ ਦਿਖਾਈ। ਇਹ ਆਹ ਦੇਖਿਓ, ਆਹ ਮਿਹਨਤ। ਚਲੋ ਇਹ ਵੀ ਲਾ ਕੇ ਦਿਖਾਓ ਕਿੱਦਾਂ ਕੋਸਾ, ਜਿੱਦਾਂ ਲਾਈ ਆ ਉਦਾਂ ਲਾਓ। ਚਲੋ
ਉਹ ਸਭ ਲੱਤਾਂ ਇਦਾਂ ਸਿੱਧੇ ਵਿੰਗੀਆਂ ਨਹੀਂ ਹੋ ਜਾਂਦੀਆਂ।
ਸਰੀਏ ਪਾਏ ਆ ਲੱਤਾਂ 'ਚ।
ਕੋ ਸਾਹਿਬ ਉਂਗਲਾਂ ਨਹੀਂ ਸਾਥ ਦਿੰਦੀਆਂ।
ਉਹ ਤੁਸੀਂ ਡੌਨ ਡੌਨ ਕਿਹਾ ਉਹਨੇ, ਡੌਨ। ਸਤਿ ਸ਼੍ਰੀ ਅਕਾਲ।
ਕੋ ਸਾਹਿਬ ਏਦਾਂ ਦੇਖੀ
ਉਹ ਨਹੀਂ, ਜਿਹੜੀ ਦੂਜੀ ਉਹਨੇ ਹੁਣ ਕਿਹਾ ਨਵੀਂ ਇਹ।
ਉਂਗਲਾਂ ਵਾਲੀ
ਹਾਂ ਚਲੋ ਉਂਗਲਾਂ ਦੇ ਹੋ ਜਾ, ਉਂਗਲਾਂ ਦੇ। ਚੱਲ ਕੁੜੇ ਉਂਗਲਾਂ ਦੇ
ਏਦਾਂ ਏਦਾਂ
ਆ। ਫਿਰ ਇਹ ਦੁਬਾਰਾ ਲਾ ਕੇ ਦਿਖਾਉਣ ਲੱਗਾ, ਦੇਖਿਓ ਭਾਜੀ, ਲਾ ਕੇ ਦੁਬਾਰਾ ਦਿਖਾਇਓ।
ਦੇਖ ਲਓ ਯਾਰ ਪਹਿਲਾਂ। ਉਹ
ਲੈ ਵੀ ਨਵਾਂ ਕੋਚ ਹੁਣ ਪੱਟਿਆ ਆ ਲਸੂੜੀ ਵਾਲੋ, ਇਹਨਾਂ ਨੇ ਮੁੰਡਿਆਂ ਨੇ ਪੱਟ ਲਿਆਂਦਾ ਇਹ ਕੋਚ। ਹੁਣ ਦਿਨਾਂ ਜੀ ਦਿਨਾਂ ਜੀ ਬਣਨੇ ਆ ਇਹ ਮੁੰਡੇ।
ਧੂਈ ਉੱਚੀ ਰੱਖਣੀ, ਦੂਈ ਉੱਪਰ ਰੱਖਣੀ।
ਪਹਿਲਾਂ ਟਾਇਰ ਵੀ ਲਵਾ ਕੇ ਹਟਿਆ ਵਾ ਨਵੇਂ ਤਰੀਕੇ ਨਾਲ ਹੀ। ਭਾਜੀ ਹੋਰ ਮਿਹਨਤ ਚੇਂਜ ਵੀ ਕਰਾ ਦੋਗੇ ਇਹੀ?
ਚਲੋ ਚਲੋ
ਲੈ ਬਈ ਟਾਇਰ ਵਾਲ ਹੁਣ
ਕਿੱਥੇ ਲੈ ਕੇ ਜਾਣਾ?
ਟੈ ਟੈ ਘਰੇ ਟਾਇਰ ਲਵਾਈ ਨੂੰ ਦੇ ਨਾਲ ਜਾ ਕੇ। ਹਾਂ
ਹਾਂਜੀ।
ਚਾਲ
ਚਾਲ
ਕੋ ਆ ਆ ਕੋਸਾ ਇੱਕ ਓਏ ਕੋਸਾ ਆਪ ਮੋਰੇ ਹੋਇਆ ਤਾਲੀ।
ਕੋ ਸਾਹਿਬ ਆ ਰਹੇ ਆ। ਸਾਹਿਬ
ਓਏ ਨਹੀਂ ਨਹੀਂ, ਬਾਅਦ ਚ ਮਾਰੂ।
ਕੋ ਸਾਹਿਬ
ਵਾਰੀ ਵਾਰੀ ਮਾਰਾਂਗੇ।
ਚਲੋ ਆਪ ਮਾਰੋ ਯਾਰ ਕੋਸਾ ਨੂੰ।
ਕੋ ਸਾਹਿਬ ਪਹਿਲਾਂ ਤੁਸੀਂ ਸ਼ੁਰੂ ਕਰੋ ਫੇਰ।
ਕੋ ਸਾਹਿਬ ਦੇ ਗੁੱਜੀਆਂ ਲਵਾਉਣੀਆਂ ਲੈਂਦਾ ਕੋ ਸਾਹਿਬ ਤਾਂ।
ਗਣ ਲਈ। ਕੋ ਸਾਹਿਬ ਇਕੱਠੇ ਕਰ।
ਕੋ ਸਾਹਿਬ ਇਧਰੋਂ ਜਾਂ ਉਧਰੋਂ ਲਾਉਣੀ?
ਇਧਰੋਂ ਜਾਂ ਉਧਰੋਂ।
ਚੱਲ ਬਈ।
ਦੇਖੋ ਸਾਲਾ
ਉਹ ਪਿਆ, ਓ ਮਾਈ ਗੋਡ, ਓ ਕੋਸਾ ਗਲਤ ਲਵਾ ਰਹੇ ਤੁਸੀਂ। ਹਾਂ ਬਾਲੀ ਤਿਆਰੀ ਚ ਲੱਗੀ ਪਹਿਲੀ।
ਕੋ ਸਾਹਿਬ ਦੀ ਦਿਲੋਂ ਨਹੀਂ ਰਿਸਪੈਕਟ ਕੀਤੀ।
ਉਹ ਘੋੜਾ ਨਹੀਂ, ਤੂੰ ਗਧਾ ਨਿਕਲ ਗਿਆ, ਚੱਜ ਨਾਲ ਲਾ ਮਿਹਨਤ।
ਕੋ ਸਾਹਿਬ ਦੀ ਰਿਸਪੈਕਟ ਨਹੀਂ ਕਰਦੇ ਤਾਂ।
ਰਸ ਇਹ ਇਹੀ ਤੇ ਗੱਲ। ਕੋਸਾ ਪਸੈਰ ਨੂੰ ਹੋਇਆ ਮਾੜਾ ਜਿਹਾ। ਚੱਲ ਬਈ ਜੋਧਾ।
ਓਕੇ ਬਾਏ ਆਏ ਹੋਏ।
ਉਹਨੂੰ ਭਾਈ ਨੇ ਕਿਹਾ ਸੀ ਛਾਤੀ 'ਚ ਲੱਤਾਂ ਮਾਰ ਕੇ ਐ।
ਐਦਾਂ ਨਹੀਂ ਆ, ਗਲਤ ਆ ਬਈ। ਚੱਲ ਬਈ।
ਇਹ ਦੇਖੀਏ।
ਕੱਦੂ ਕੱਦੂ ਕਹਿੰਦੇ ਆ, ਕੱਦੂ।
ਆ ਦੇਖ ਘੋੜਾ ਜਾਂਦਾ।
ਖੁਸ਼ੀ ਦੁੱਗਾਂ ਵਾਲੇ ਦਾ ਚੇਲਾ ਆ ਕਹਿੰਦੇ ਆਉਣ ਵਾਲੇ ਟਾਈਮ 'ਚ ਕਹਿੰਦੇ ਖੁਸ਼ੀ ਨਾ।
ਇਹ ਇਹ ਆ ਵਾਹ ਕਾਕੇ ਦਾ ਚੇਲਾ।
ਨਹੀਂ ਲੱਗਾ ਦਾ ਨਵਾਂ ਚੇਲਾ, ਮੰਗੂ ਨਾਗ ਦਾ ਚੇਲਾ।
ਸਹੀ ਆ।
ਟੱਪ ਗਿਆ ਮੁੰਡਾ। ਚੱਲ ਬੈਂਡਾ ਏ।
ਆ ਬੈਂਡ ਆ। ਉਹ ਬਹੁ ਫੇਰ ਅੜ ਚੱਲਿਆ ਹੈਗਾ।
ਓਹੋ, ਇਹ ਭਾਈ ਲੱਤਾਂ ਛਾਤੀ 'ਚ ਮਾਰਨ ਲੱਗਾ ਸੀਗਾ, ਉਹ ਛਾਤੀ 'ਚ ਲੱਤਾਂ ਮਾਰਨ ਲੱਗਾ।
ਛਾਤੀ ਲਾ ਇਹਨੇ ਛਾਤੀ 'ਚ ਖਾਣੀਆਂ ਮਾਰਨੀਆਂ ਨਹੀਂ ਗਿਆ। ਚੱਲ ਬਈ।
ਬਾਜੀ ਚੱਲ ਤੂੰ ਚੱਲ ਥੱਲੇ ਦੀ।
ਜਿਹਨੇ ਗਲਤ ਲਾਈ ਉਹਨੂੰ ਰੈੱਡ ਕਾਰਡ ਦੇ ਦਿਓ।
ਕੋਸਾ ਰੈੱਡ ਕਾਰਡ ਕਿੱਥੇ ਤੁਹਾਡਾ?
ਏ ਕੱਦੂ ਇਹ ਟੱਪ ਕਾਕਾ ਚੱਲ ਹੁਣ ਤੂੰ ਚਾਚਾ, ਕਾਕੇ ਚਾਚਾ ਹੁਣ ਤੂੰ ਵੀ ਟਾਈ ਮਾਰ।
ਕੋਸਾ ਇੱਕ ਆਪ ਲਾ ਕੇ ਦਿਖਾਓ ਮਾੜੀ ਜਿਹੀ, ਕਿੱਦਾਂ ਤੁਸੀਂ ਇਹਦਾ ਕਹਿੰਦੇ ਸੀ।
ਇੱਕ ਕਾਕੇ ਭਾਈ ਆਪ, ਇਹ ਆਪ
ਹੁਣ ਕੋਸਾ ਆਪ ਮੂਹਰੇ ਹੋਣਗੇ ਮੈਨੂੰ ਲੱਗਦਾ।
ਇੱਕ ਵਾਰੀ ਆਪ।
ਇੱਕ ਕਿੱਦਾਂ
ਨਹੀਂ ਸਾਡੇ ਕੋਲ
ਉਹ ਲੱਗ ਜਾਣੀ ਆ ਉਹ
ਕਿੱਦਾਂ ਕਿੱਦਾਂ
ਲੱਗ ਜਾਣੀ ਕੋਚ ਸਾਹਿਬ।
ਜਾ ਤੂੰ ਲੱਗ ਜਾਣੀ ਆ।
ਵਿੱਚੋਂ ਦੀ ਵਿੱਚੋਂ ਦੀ।
ਜਵਾਨੀ ਚਲਾਉਂਦੇ ਰਹੇ ਆਪਾਂ ਬਹੁਤ।
ਵਾਧੂ।
ਹਾਂ, ਤੇ ਜੇ ਵਿੱਚ ਹੀ ਲੰਘ ਕੇ ਦਿਖਾ ਦੇ ਇੱਕ ਵਾਰੀ ਟਾਇਰ ਦੇ ਵਿੱਚ ਦੀ।
ਥੱਲੇ ਦੀ ਲੰਘ ਜਾ, ਭੱਜ ਕੇ ਭੱਜ ਕੇ।
ਇਹ ਕੋਚ ਸਾਹਿਬ ਚੱਲੇ ਵਿੱਚ ਦੀ, ਇਹ ਲੰਘ ਜਾਣਾ, ਇਹਨੇ ਲੰਘ ਜਾਣਾ, ਇਹਨੇ ਲੰਘ ਜੂਗੇ ਨਹੀਂ ਬਾਈ?
ਹਾਲ ਜੈਲੀ ਦੀ ਤਾਂ ਅੱਗੇ ਹੀ ਕੋਚ ਸਾਹਿਬ ਨੂੰ ਬਹੁਤ ਪਸੰਦ ਆ।
ਹੈਂ, ਇਹ ਕੋਚ ਸਾਹਿਬ ਲੰਘਣੇ ਵਿੱਚ। ਪਰੇ ਹੋ ਜਾਓ, ਪਰੇ ਪਾਸੇ ਜਾਓ। ਲੈ ਬਈ ਹੁਣ ਇਹ ਹੁਣ ਨੰਗੂ ਇਹ ਮੈਨੂੰ ਪਤਾ।
ਵਿੱਚ ਦੀ ਲੰਘਣਾ।
ਤਾੜੀਆਂ ਨਾਲ ਹੌਸਲਾ ਵਧਾਈ।
ਸਾਰੇ ਤਾੜੀਆਂ।
ਤਾੜੀਆਂ ਤਾੜੀਆਂ।
ਉਹ ਹਲਵਾਈ ਦਾ ਮੁੰਡਾ ਲਾ ਗਿਆ ਹੋ, ਅੱਗੇ ਲਾ ਗਿਆ ਹੋ।
ਪੈਰ ਫੜ ਲਓ ਇੱਕ ਜਣਾ।
ਮੈਂ ਨਾ ਕਿ ਰਖਾਵਾਂ।
ਚੱਲ ਹੌਲੀ
ਇਹ
ਉਹਦੇ ਹਾਂ।
ਇਹ ਏਦਾਂ ਹੀ ਕੋਚ ਨਹੀਂ, ਆਪ ਨਾ ਕੋਚ ਸਾਹਿਬ ਆਪ ਆਪ
ਕਹਿਣਾ ਚਾਹੁੰਦੇ ਬਸ।
ਯਾਰ ਰੁਕ ਜਾ ਰੁਕ ਜਾ।
ਲੰਘ ਗਿਆ, ਲੰਘ ਗਿਆ ਲੈ ਜਾਊ ਕੋਸ।
ਏ
ਇਹ ਹੋ ਗਏ ਤਾੜੀਆਂ, ਤਾੜੀਆਂ ਟਾਇਰ ਉੱਤੇ ਇਹ ਲੰਘ ਗਿਆ ਬਈ। ਬੱਲੇ ਉਹ ਕੋਚਾ ਤੇਰੇ।
ਪੰਜ ਸੌ ਇੱਟਾਂ ਲਿਆ ਚੱਕ ਕੇ।
ਇੱਟਾਂ ਲਿਆਓ, ਪੰਜ ਸੱਤ ਇੱਟਾਂ ਲਿਆਓ, ਸਿਰ 'ਚ ਮਾਰ ਕੇ ਤੋੜਨੀਆਂ।
ਬੁੱਚੜੀਆਂ ਬੁੱਚੜੀਆਂ।
ਸੈੱਟ ਨਹੀਂ ਇੱਕ ਉੱਤੇ ਸੱਟ ਕੇ ਇਦਾਂ ਧੜਦੀਆਂ ਇਦਾਂ ਫੜ ਕੇ
ਹੈ ਕਿ ਨਾ? ਅੱਛਾ,
ਸਾਲਿਆ ਤੁਸੀਂ ਖਿਲਾੜੀ ਆ।
ਹੈ ਇੱਕ ਤੇ ਰੱਖ ਤੋੜਨੀਆਂ। ਇਹ ਇਹ ਖੇਡਦੇ ਕੋਸਾ, ਇਹ ਮੈਚ ਹਾਰ ਜਾਂਦੇ ਆ,
ਡੀ ਰੱਖਣੀ ਪਿੰਡ ਦੇ। ਇਹ ਭੈਣ ਚੋ ਹਰ ਕੇ ਮੂੰਹ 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 ਦਿਖਾ ਕੇ
ਦਾਣੀ ਹੁੰਦੇ।
ਬੇਇੱਜ਼ਤੀ ਕਰਾਉਂਦੇ।
ਆ ਕੇ ਬੇਇੱਜ਼ਤੀ ਕਰਾਉਂਦੇ ਆ।
ਤੂੰ ਆਇਆ ਕਰ ਆਪ ਕੱਪੜੇ ਦਾਸ ਖਾ ਇਹਨਾਂ ਨੂੰ ਮਾੜੇ ਜਿਹੇ।
ਸਵੇਰ ਨੂੰ ਆਇਆ ਕਰ ਤੜਕੇ।
ਜਦੋਂ ਆਪਣਾ ਟਾਈਮ ਸੀਗਾ ਕਿ ਉਦੋਂ
ਉਦੋਂ ਫਾਈਨਲ ਆਪਾਂ ਭੈਣ ਚੋ ਕੁੱਟ ਕੇ ਲਿਆਉਂਦੇ ਸੀ।
ਝੰਡੀ। ਹਾਂ, ਜਦੋਂ ਗਾਉਣ ਵਾਲੇ ਹੋਏ ਤਾਂ ਗਾਉਣ ਵਾਲੇ ਵੀ ਸਿਰਾਈ।
ਚੱਕ ਆ ਗਈਆਂ ਇੱਟਾਂ।
ਕਿਹੜੇ ਪਿੰਡ?
ਜਿੱਧਰ ਕਰਾਇਆ ਸਿਰਾਈ ਕਰਾਇਆ।
ਕਿਰਾਇਆ ਲੈ ਕੇ ਆਇਆ,
ਹੋਰ ਲਿਆ।
ਹੈਂ, ਕਹਿੰਦੇ ਜਿੱਧਰ ਗਿਆ ਕਿਰਾਇਆ ਲੈ ਕੇ ਆਇਆ।
ਕਿਰਾਇਆ ਲੈ ਕੇ ਆਇਆ।
ਹਲੋ ਕੋਚ ਨੂੰ ਟੀਚਰਾਂ।
ਯਾਰ ਉੱਠ ਜਾ
ਇਹ ਮੈਨੂੰ ਲੱਗਦਾ ਘੜੀ ਕਿਹੜੀ ਬਣਾਉਣ ਲੱਗਾ, ਇਹ ਘੜੀ ਬਣਾਉਣ ਲੱਗਾ ਲੱਗਦਾ।
ਚੱਲ ਲੰਮਾ ਪੈ, ਨਹੀਂ ਲੰਮਾ ਪੈ ਕਿ ਉੱਤੇ ਛਾਤੀ ਤੇ ਰੱਖ ਕੇ ਤੋੜਨੀਆਂ ਇੱਟਾਂ।
ਮੋਟਰਸਾਈਕਲ ਲਗਾ ਲਿਆ ਉੱਤੇ ਦੀ।
ਉਹ ਕਹਿੰਦੀ ਸਾਰੇ ਜਿੰਨੇ ਮੋਟਰਸਾਈਕਲ ਖੜੇ ਬਾਹਰ।
ਇਕੱਠ
ਕਰਦੇ ਹੁੰਦੇ ਆ।
ਰੋਕ। ਕੀ ਕਹਿਣਾ ਚਾਹੁੰਦੇ ਕੋਸਾ ਬਾਰੇ ਤੁਸੀਂ?
ਬੜੀ ਤਗੜੀ ਕਬੱਡੀ ਖੇਡੀ ਆ।
ਓਕੇ ਰਿਪੋਰਟਾਂ ਐਨ ਯੈਸ ਰਿਪੋਰਟਾਂ।
ਸਾਬਕਾ ਕਬੱਡੀ ਖਿਡਾਰੀ ਬਣ ਗਿਆ।
ਇਹ ਪਤਾ ਚੱਕਰ ਕੀ ਹੋਇਆ?
ਤੇ ਮੁੱਕੀ
ਉਹ ਲੈ ਬੋ ਆ।
ਪਿੱਛੇ ਦਵਾਈ ਪੀ ਗਿਆ ਸੀਗਾ ਤੇ ਉਦੋਂ ਮੁੜ ਕੇ ਸੁੰਗੜ ਗਿਆ ਸਰੀਰ ਇਹਦਾ। ਨਹੀਂ, ਸਰੀਰ ਬੜਾ ਤਗੜਾ ਹੈਗਾ। ਹਾਂ, ਹੈ
ਡੈਡ ਹੋ ਗਿਆ। ਡਾਊਨ ਹੋ
ਡੈਡ ਹੋ ਗਿਆ ਯਾਰ।
ਡੈਡ, ਸਰੀਰ ਡੈਡ ਹੋ ਗਿਆ।
ਹੁਣ ਰਿਕਵਰੀ ਕਰਦੇ ਪਏ ਆ।
ਨਹੀਂ ਨਹੀਂ, ਕੁਛ ਚੰਗੀਆਂ ਗੱਲਾਂ ਸਿਖਾਉਂਦਾ, ਸਿੱਖੋ।
ਜਾ ਤਾਂ
ਹੋਰ ਲਿਆ।
ਸਾਹਿਬ, ਤੁਸੀਂ ਕੀ ਚਾਹੁੰਦੇ ਆ ਵੀ ਇਹ ਮੁੰਡੇ ਕਿੱਦਾਂ, ਇਹ ਕੀ ਕਰਦੇ, ਇਹ ਬੇਇੱਜ਼ਤੀਆਂ?
ਬੇਇੱਜ਼ਤੀ ਕਰਾਉਣ ਡਿਆ ਆ।
ਨਾ ਇੱਟ ਦੇਖ, ਇੱਕ ਲੈ ਕੇ ਆਇਆ ਭਾਰੀ ਆ।
ਕੋਚ ਸਾਹਿਬ ਕੋਈ ਡਾਈਟ ਪਲਾਨ ਮਾਰ ਕੋਚ ਸਾਹਿਬ ਇੱਕ।
ਭਾਜੀ, ਇੱਥੇ ਤੱਕ ਇੱਥੇ ਤੱਕ ਚਾਹੀਦੀ ਆ।
ਕੋ ਸਾਹਿਬ ਵੱਲੋਂ ਇੱਟ।
ਉਹ ਉਹ ਇੰਨਾ ਉੱਚਾ ਚੱਕਾ ਬਹਿਣਾ ਉੱਤੇ
ਨਾ ਨਾ, ਬਹਿਣਾ ਨਹੀਂਗਾ ਸਾਡਾ ਕੀ
ਓਏ ਹੋਰ ਲੈ ਕੇ ਆਓ। ਉਹ
ਆਹ ਤੇ ਝੋਟਾ
ਕਰਨਾ।
ਜਾਓ ਤੁਸੀਂ ਵੀ ਭੱਜ।
ਲੈ ਕੇ ਆਉਂਦੇ ਆ।
ਆਵਾ ਲੈ ਕੇ ਆਓ ਯਾਰ।
ਉਹ ਜਾਓ ਤੁਸੀਂ ਨਹੀਂ ਤੁਰਦੇ, ਜਾਓ ਭੱਜੋ।
ਯਾਰ। ਨਹੀਂ ਜੀ, ਕਿਹਨਾਂ ਕੋ ਮਿਹਨਤ ਕੀਤੀ ਆ?
ਤੇ ਬਾਬੇ ਸੋਹਣ ਕੋ ਕੀਤੀ ਮੈਂ।
ਬਾਬੇ ਸੋਹਣ ਕੋ ਮਿਹਨਤ ਕੀਤੀ ਆ। ਸਰੀਰ ਜਿਹੜਾ ਕਮਾਇਆ ਉਦੋਂ ਦਾ ਹੀ ਆ ਇਹ ਇਦਾਂ ਦਾ, ਉਦੋਂ ਹੀ ਘੜਾ ਹੋਇਆ ਹਨਾ।
ਇਦਾਂ ਦਾ ਹੀ ਆ।
ਯਾਰ, ਖੁਰਾਕ ਮਾੜੀ ਦੱਸ ਦਿਓ, ਖੁਰਾਕ ਕੀ ਸੀ ਤੁਹਾਡੀ?
ਖੁਰਾਕ ਸਾਡੀ ਦਾਰੂ ਹੀ ਆ।
ਉਸਤਾਦ ਜੀ, ਐਵੇਂ ਹੁਣ ਤਾਂ ਦਾਰੂ, ਉਦੋਂ ਕੀ ਸੀਗੀ ਖੁਰਾਕ?
ਉਦੋਂ ਖੁਰਾਕ ਛੋਲੇ ਸੀ।
ਛੋਲੇ, ਹੋਰ?
ਚਾਹਣਾ ਪਰੌਠਾ ਸੀ ਯਾਰ।
ਨਹੀਂ ਨਹੀਂ, ਉਹ ਨਹੀਂ ਨਹੀਂ ਵਿੱਚ ਬੋਲਣਾ। ਸਰ ਸੁਣ ਲਓ, ਖੁਰਾਕ ਖਾਣੀ ਵੀ ਆ ਕਿ ਨਹੀਂ?
ਗੜਵੀ ਘੇ ਦੇ ਵੀ ਪੀਂਦੇ ਰਹੇ।
ਹੋਰ ਤੇ ਚਾਰ ਖਾਈ ਨਾ ਜਾ ਕੇ ਗੋਲੀ।
ਗੜ ਵੀ ਗੜ ਵੀ ਘੇ ਦੀ ਕਹਿੰਦੇ। ਕੋ ਸਾਹਿਬ, ਇਹ ਘਿਓ ਘਿਓ ਕਿੰਨਾ ਕੁ ਪੀ ਜਾਂਦੇ ਸੀ?
ਹਾਂਜੀ। ਘਿਓ ਸਾਡੇ ਵਾਧੂ ਹੁੰਦਾ ਹੈ ਘਰੇ।
ਬੱਕਰੀਆਂ ਦੇ ਦੁੱਧ ਦਾ, ਬੱਕਰੀਆਂ ਦਾ ਦੁੱਧ ਹੁੰਦਾ ਸੀ?
ਕਿਉਂ, ਬੱਕਰੀਆਂ ਦਾ ਆਇਆ
ਹਾਂ,
ਕੀ ਕਿੰਨਾ ਪੀ ਜਾਂਦਾ ਸੀ ਕੋ ਸਾਹਿਬ?
ਮੱਝ ਰੱਖੀ ਹੁੰਦੀ।
ਪਾਈਆ।
ਹਾਂ ਹੋਰ
ਪੀਣਾ ਖਾਣਾ ਚੰਡ
ਕਿ ਅੱਧਾ ਚਮਚਾ,
ਚਾਹੀਦਾ।
ਦਾਰੂ ਦੀ ਸਮਝ ਗਏ, ਪਾਈਆ ਕਿੰਨਾ।
ਅੱਧਾ ਚਮਚਾ ਪੀ ਜਾਂਦਾ ਸੀ ਘੇ ਦਾ। ਇਹ ਉਹ ਚੱਕ ਆ, ਮਿਹਨਤ ਲਾਉਣੀ ਆ। ਆਹ ਲਓ ਜੀ, ਦੇ ਡੰਡ ਮਾਰੋ, ਡੰਡ ਮਾਰਿਓ ਇੱਕ, ਦਿਖਾ ਦਿਓ ਮਾਰ ਕੇ।
ਹਾਂ ਡੰਡ ਵੀ ਮਾਰਦੇ।
ਇਹ ਐਦਾਂ, ਉਹ ਤਾਂ ਗੁੱਸ ਐਦਾਂ। ਇਹ ਨਹੀਂ, ਦੁਬਾਰਾ ਦੁਬਾਰਾ ਦੱਸਿਓ,
ਸਮਝ ਨਹੀਂ ਲੱਗੀ ਕੋ ਸਾਹਿਬ, ਇੱਕ ਵਾਰੀ।
ਉਹ ਕਹਿੰਦੇ ਇਧਰ ਨੂੰ ਮਾਰ ਕੇ ਇਸ਼ਾਰਾ ਉੱਧਰ ਨੂੰ।
ਸਮਝ ਲੱਗੀ ਨਹੀਂ ਹਜੇ ਮੈਨੂੰ ਆਪ ਨੂੰ।
ਨਹੀਂ ਪਤਾ ਜਿਹਾ ਨਹੀਂ ਲੱਗਾ ਨਾ।
ਇਹ
ਇੱਥੇ ਆਉਣਾ, ਠੀਕ ਆ?
ਹਾਂ
ਇੱਥੇ ਆ ਗਏ, ਇੱਥੇ ਆ ਗਏ,
ਇ- ਇੱਥੇ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇੱਥੋਂ ਵਾਪਸ ਜਾ ਕੇ
ਇੱਥੇ ਕਿੱਦਾਂ ਆਉਣਾ?
ਐਂ।
ਐਦਾਂ।
ਅੱਛਾ, ਗਾਂਹ ਨਹੀਂ ਜਾਣਾ ਨਾ, ਪਿੱਛੇ ਨੂੰ ਆਣਾ।
ਨਹੀਂ ਨਹੀਂ, ਪਿਛਾਂ ਪਿੱਛੇ ਜਾਣਾ, ਗਾਂਹ ਤਾਂ ਵਧਣਾ ਹੀ ਨਹੀਂ ਨਾ। ਤੁਹਾਨੂੰ ਜ਼ਿੰਦਗੀ 'ਚ ਪਿੱਛੇ ਪਾਉਣ ਲਈ ਇਹ ਮਿਹਨਤ ਕਰਾਈ ਜਾ ਰਹੀ ਆ।
ਗਾਂ ਇੱਟਾਂ ਦੇ ਨਾਲ ਏਦਾਂ ਆਹ ਦੇ ਦੱਸਣ ਲੱਗਾ।
ਕੋ ਸਾਹਿਬ ਸਾਈਡ ਤੇ।
ਇਹ
ਡੰਡ ਮਾਰ।
ਡੰਡ ਤਾਂ ਮਾਰਿਆ ਹੀ ਨਹੀਂ, ਮੈਂ ਮਾਰਿਆ ਉਹਦਾ। ਹਾਂ ਡੰਡ
ਕੋ ਸਾਹਿਬ, ਇੱਕ ਵਾਰੀ ਫਿਰ,
ਦੁਬਾਰ ਤੋਂ ਦੁਬਾਰ
ਫੇਰ ਫੇਰ
ਦੁਬਾਰਾ ਦੁਬਾਰਾ ਕੋਚ ਸਾਹਿਬ ਦੁਬਾਰਾ।
ਫਿਰ ਇੱਕ ਵਾਰੀ, ਇੱਕ ਇਹ ਇੱਕ ਵਾਰੀ ਫਿਰ ਇਹ ਇਹ
ਸਮਝ ਨਹੀਂ ਲੱਗੀ,
ਇੱਥੇ ਆ ਗਿਆ ਨਾ,
ਐਦਾਂ
ਪੱਲੇ ਜੇ ਨਹੀਂ ਪਿਆ ਸਾਡੇ।
ਆਪ ਆ ਉਂਗਲਾਂ ਤੇ ਆ ਗਿਆ ਨਾ, ਇੱਥੇ ਆ ਗਿਆ,
ਹਾਂਜੀ ਹਾਂਜੀ, ਆ ਗਏ ਆ ਗਏ ਰਾਜ। ਹਾਂਜੀ
ਹਾਂ, ਇਦਾਂ ਹੋ ਗਈ।
ਅੱਗੇ
ਆ ਗਿਆ, ਇੱਥੋਂ ਵਾਪਸ
ਹਾਂਜੀ।
ਐਦਾਂ ਤੁਰ ਕੇ ਥੋੜਾ ਹੋਣਾ, ਘੁੰਮ ਕੇ ਚੱਜ ਨਾਲ ਦਿਖਾ ਮਾੜਾ।
ਤੇਜ਼ ਘੁੰਮ ਕੇ ਕੋ ਸਾਹਿਬ।
ਇਹ ਇਹ
ਨਹੀਂ ਦੁਬਾਰਾ ਦੁਬਾਰਾ ਉੱਪਰ ਹੋ ਇੱਟਾਂ ਦੇ, ਇੱਟਾਂ ਦੇ ਹੋ, ਇੱਟਾਂ ਦੇ।
ਫੇਰ ਫੇਰ।
ਉਹਨੇ ਰੋ ਜਾ ਯਾਰ, ਦਿਖਾ ਦੇਣਾ ਉਹਨੇ, ਉਹਨੂੰ ਆਉਂਦਾ ਵਾ, ਉਹਨੇ ਕਿ ਹੱਥੀਂ ਕੀਤਾ ਸਾਰਾ ਕੁਛ।
ਇਹ ਇਹ ਉਹਨਾਂ ਨੇ ਵੀ ਹੌਲੀ ਆਉਣਾ ਨਹੀਂ ਤੇ ਫੇ।
ਇੱਥੇ ਆ ਗਿਆ,
ਹਾਂ
ਇੱਥੇ
ਹਾਂਜੀ ਹਾਂਜੀ, ਆ ਗਏ।
ਇਹ ਹੌਲੀ ਆ।
ਇਹ ਘੁੰਮਦਾ ਬਹੁਤ ਸਪੀਡ ਨਾਲ ਯਾਰ।
ਆਇਆ,
ਹਾਂ
ਉਹ ਏਦਾਂ ਅਸਰਾ
ਇਹ ਚੱਡੇ ਉੱਪਰ। ਚਲੋ ਜੋਦੇ ਹੋ
ਕਾਕਾ, ਪਜਾਮਾ ਨਾ ਬਣਵਾ ਲਿਓ ਮੁੰਡਿਓ।
ਮਿਹਨਤ ਆ ਕੋਚ ਸਾਹਿਬ ਗੱਲ।
ਜੋਦੇ ਜਿੱਦਾਂ ਉਹਨੇ ਕਿਹਾ ਓਦਾਂ ਕਰਨੀ ਆ।
ਆ ਵਿੱਕੀ ਜੰਗਪੁਰੀ ਵਾਲਾ ਅੱਗੋਂ।
ਆ ਦੇਖੀ ਹੁਣ ਮੜਾ ਕਰੀ ਚੈੱਕ ਕਰੀ ਇੱਥੋਂ।
ਐ ਐ ਸੱਚ ਐ
ਹਾਂ
ਉਹ ਸੋਟੀ ਲੋ, ਗੁੱਸਾ ਹੋ ਗਿਆ, ਗੁੱਸੇ ਚ ਆਪ।
ਯਾ ਮਾਰ ਗਿਆ ਇੱਕ ਦੁਬਾਰਾ।
ਨਹੀਂ, ਹੁਣ ਨਹੀਂ, ਹੁਣ ਨਹੀਂ।
ਚੱਲ ਬੈਠਾ ਬੈਠਾ ਬੈਠ।
ਹੋਰ ਨਵੀਂ ਐਕਸਰਸਾਈਜ਼ ਕੱਢ ਮਾਰੀ ਕੋਚ ਸਾਹਿਬ ਨੇ ਹੁਣ ਜਿਹੜੀ ਇਹ ਐਦਾਂ।
ਇੱਥੇ ਆ ਗਿਆ,
ਚੁੱਪ ਰਹੋ, ਚੁੱਪ, ਬੋਲਣਾ ਨਿਗਾ।
ਆ ਗਿਆ।
ਐਦਾਂ
ਸਪੀਡ ਨਾਲ ਘੁੰਮਣਾ ਆਹ ਉਹਦੇ।
ਸਪੀਡ ਕਿੰਨੀ ਐਦਾਂ ਆ ਤੇਰੇ ਸਦਕੇ।
ਤੇ ਹੁਣ ਆਪ ਦੇਖੀ ਸ਼ੀਸ਼ੇ ਇੱਕ
ਹੁਣ ਉਹਦਾ ਚੇਲਾ ਉੱਠਿਆ ਨਵਾਂ ਕੱਦੂ। ਦੋ।
ਮੈਂ ਵੀ ਲੱਤਾਂ ਖੋਲੀਆਂ।
ਖੋਲੀ।
ਰਾਂਗ।
ਸਹੀ ਗਲਤ।
ਰੰਗ ਰੰਗ।
ਚੱਲ ਹੁਣ ਤੂੰ ਚੱਲ,
ਓਏ
ਤੂੰ ਚੱਲ ਕਾਲੂ,
ਤੂੰ ਚੱਲ ਬੇੜੇ ਚੱਲ।
ਨਹੀਂ, ਆ ਦੇ ਆ ਦੇ।
ਕਾਲੂ ਤੂੰ ਬੇਂਡਾ ਬੇਂਡਾ ਬੇਂਡਾ।
ਤੂੰ ਪਹਿਲਾਂ ਪਹਿਲਾਂ ਲਾ ਲਾ, ਮੁੜ ਕੇ ਤੂੰ ਦਿਖਣੋਂ ਹਟ ਜਾਣਾ।
ਉਹ ਬੈਂਡਾ ਖੜਦਾ ਹੀ ਲੇਟ ਆ।
ਓਏ
ਹਾਂਜੀ ਹਾਂਜੀ।
ਚੱਲ
ਆ ਜਾ ਇੱਧਰ।
ਮੈਂ ਹੁਣ ਸੋਟੀ ਵੀ ਚੱਕ ਲੈਣੀ ਹੈ।
ਬੇਂਡੇ ਤੇਜ਼।
ਲੈ ਵੀ ਆ।
ਪੂਣੀ ਦੇ ਮੂੰਹ ਵਾਲਾ।
ਚੱਲ ਘੁੰਮ। ਹਾਂ
ਨਹੀਂ, ਉਹ ਤੰਗ ਨਹੀਂ ਕਰਨਾ ਕੁਛ ਸਾਨੂੰ।
ਉਹ ਪਿੱਛੇ ਲੱਤਾਂ ਖੋਲਣੀਆਂ ਵਾ।
ਵਾਰੀ ਵਾਰੀ
ਕਰੋਪ
ਉਹ ਸਹੀ ਲਾ
ਨਹੀਂ, ਬੈੜਾ ਸਹੀ ਲਾ ਗਿਆ,
ਝਾੜੇ ਆ।
ਸਹੀ ਲਾ।
ਬੈੜਾ ਸਹੀ ਲਾ ਗਿਆ।
ਆ ਦੇ ਹੁਣ ਦੁਬਾਰਾ ਆ ਗਿਆ ਬੈਂਡਾ ਲੈ ਹੁਣ।
ਗੋਸਾ ਉਹ ਗੋਡੀਆਂ ਹੱਥ ਲਾਓ, ਮਾੜਾ ਥਾਪੀ ਲਾਓ।
ਉਹ
ਪੰਜ ਸੱਤ ਮਾਰਨੇ ਆ, ਏਦਾਂ ਨਹੀਂ ਕਰਦੇ ਇੱਕ ਦੋ ਮਾਰ ਕੇ ਪਾਸੇ ਜਾਣਾ।
ਐ ਬੈਂਡੇ ਕੋਸਾ ਦਾ ਡੰਡ ਵੀ ਵਾਸਾ ਦੇ ਇੱਟਾਂ ਦੇ ਕਿ ਨਹੀਂ?
ਨਾ।
ਲਾਈ ਚੱਲ, ਲਾਈ ਚੱਲ।
ਇੱਟਾਂ ਦੇ ਉੱਤੇ ਪਏ।
ਲਾਈ ਜਾ ਲਾਈ।
ਕ੍ਰੋਧ ਨਾ, ਕ੍ਰੋਧ ਨਾ ਹੋ ਜਾਵੇ।
ਕ੍ਰੋਧ ਤੇ ਨਹੀਂ ਹੋਣਾ।
ਉਹ ਸਾਹਿਬ ਨੇ ਸੋਟੀ ਚੱਕ।
ਲਾ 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 ਲਾ, ਹੋਰ ਲਾ ਹੋਰ।
ਇਹਦੇ ਹੱਥ।
ਐਕਸਰਸਾਈਜ਼ ਚੇਂਜ ਵੀ ਕਰਾ ਦੋ ਕੋਚ ਸਾਹਿਬ, ਹੋਰ ਕੁਛ।
ਕੋਚ ਸਾਹਿਬ ਅੱਜ ਕੋਈ ਆਪ ਆ ਕੇ ਚੱਲੇ ਆ।
ਕਰਾਉਂਦਾ ਬਾਅਦ ਚੋਂ।
ਉਹ ਸਾਹਿਬ ਲਾ ਦੂ ਲਾ ਦੂ।
ਉਹਨੇ ਕੋਸਾ ਨੇ ਥੋੜੀ ਜਿਹਾ ਤਾਂ ਦਕਸ਼ਣਾ ਦੀ ਦਾਰੂ ਮੰਗ ਲੈਣੀ ਆ।
ਨਹੀਂ ਨਹੀਂ, ਆਪਾਂ ਨਹੀਂ।
ਦਾਰੂ ਛੱਡ ਗਿਆ ਕਾਕੇ? ਛੱਡ ਗਿਆ। ਕਿੰਨਾ ਕਿੰਨਾ ਉਸਤਾਦ ਜੀ, ਕਿੰਨਾ ਚਿਰ ਹੋ ਗਿਆ
ਉਹ ਪੈਰੀ ਹੱਥ ਗਿਲਾ
ਪੈਰੀ
ਦਾਰੂ ਛੱਡਣ ਨੂੰ?
ਭਰਾਵਾ,
ਹੱਥ ਵੀ ਲਾ ਯਾਰ।
ਸਾਲ ਇਹ ਇੱਥੇ ਹਾਂ ਇਦਾਂ
ਪੈਰੀ ਹੱਥ। ਹਾਂ
ਇਹ ਲਾ ਲਾ
ਦੇਸੀਆਂ
ਚੱਲ ਹੁਣ।
ਪੁੱਤ।
ਤੂੰ ਜਿੱਦਾਂ ਹੋ ਗਿਆ ਨਾ ਇੱਥੋਂ ਇਦਾਂ ਉਹ ਦੀਦਾ ਹੀ ਨਹੀਂ। ਦੇਖ ਮੇਰੀ ਗੱਲ, ਇਹਨੂੰ ਦੇਖੀ, ਇਹਨੂੰ ਦੇਖੀ ਹੈ ਨਿਰਜ।
ਮੂੰਹ ਬੰਦ ਕਰ। ਸਾਲਾ ਦੰਦ ਹੀ ਦਿੰਦੇ, ਮੂੰਹ ਬੰਦ ਕਰ।
ਉਹ ਸਿੱਧਾ ਹੀ ਕੋਸਾ ਦੇ ਚਰਨਾਂ 'ਚ ਆ ਜਾ।
ਹਾਂ ਸਿੱਧਾ ਚਰਨਾ ਜੇ, ਚਰਨਾ
ਇੱਥੋਂ ਛਾਲ ਮਾਰ ਕੇ ਕੋਸਾ ਦੇ ਪੈਰ ਫੜ ਲਾ
ਹੈਰੀ ਕੋਸਾ ਦੇ ਚਰਨਾਂ
ਜੇ।
ਇੱਥੋਂ।
ਕੀ ਕਰਨਾ?
ਹੁਣ ਮਿੱਟੀ ਖਾ ਜਾ, ਮਿੱਟੀ ਖਾ ਲਾ।
ਲੈ ਹੁਣ ਕੀ ਕਰ?
ਏਦਾਂ।
ਆਹੋ ਕੰਮ
ਹਾਂ ਚੌੜੀ ਕਰ।
ਕੋਸ
ਬਸ ਸਹੀ ਆ ਕੋਚ ਸਾਹਿਬ।
ਆ ਬਣਿਆ ਕੋਚ ਆਗੂਆਂ ਨੂੰ। ਚੱਲ ਚੱਲ ਹੋਰ ਲਗਾਤਾਰ।
ਚੱਲ ਯਾਰ, ਵਾਰੀ ਵਾਰੀ।
ਨਾ
ਏਦਾਂ ਕੋਸਾ ਦੀਆਂ ਲੱਤਾਂ ਖਿੱਚ ਲਾਣ ਕੇ।
ਦਸ ਵਾਰੀ ਕਰਨੇ ਆ, ਦਸ ਵਾਰੀ ਕਰਨੇ ਆ।
ਦਸ ਵਾਰੀ ਕਰਨਾ, ਦਸ ਲਾ ਐ। ਚੱਲ ਚੱਲ ਚੱਲ।
ਲਾ ਲਾ ਦਸ,
ਚਲੋ ਚਲੋ।
ਓਏ
ਉਹ ਭਰਾਵਾ
ਦਸ ਲਾ ਦਸ।
ਆਸ਼ੀਰਵਾਦ ਤੇ ਲੈ।
ਦਸ।
ਉਹ ਰਹਿ ਗਿਆ। ਬੋਬੀ ਰਹਿ ਗਿਆ।
ਨਹੀਂ, ਦਸ ਲਾ, ਦਸ ਲਾ ਦਸ।
ਬੋ ਵੀ ਰਹਿੰਦਾ ਹਲੇ,
ਬੋਬੀ ਰਹਿੰਦਾ।
ਬਾਜੀ ਵੀ ਰਹਿੰਦਾ ਵਾ।
ਤੂੰ ਵੀ ਰਹਿਣਾ ਮੈਂ ਕੋਈ ਨਾ ਕਈ ਵੇਲਾ ਲੈ।
ਮੈਂ ਲਾ ਲੈ ਸਹੀ।
ਕਿਉਂ ਲਾ ਲੈ?
ਬਾਨੇ ਪਤਾ ਸੀ ਤੁਹਾਡੇ।
ਇਹ ਤੁਹਾਡੇ ਪੁੱਤਾਂ ਵਰਗਿਆ ਕੋਸਾ ਭਰਾ ਨੇਗੇ ਇਹ। ਤੇ ਹੁਣ ਬੈਠਕਾ ਮਾਰੋ ਕੋਸਾ ਪਿੱਛੇ ਗੇੜਾ। ਚਲੋ ਵੀ ਪੰਜਾਹ ਪੰਜਾਹ ਸ਼ੁਰੂ ਕਰ ਦੋ। ਕੋਸਾ ਪਿੱਛੇ ਦੀ ਗੇੜਾ ਮਾਰੋ ਇਹਨਾਂ ਦੇ ਮਗਰ ਤੁਰ ਕੇ।
ਜਿਹੜਾ ਉਹ
ਹਾਂ ਭਲਵਾਨੀ ਗੇੜਾ, ਭਲਵਾਨ ਜੀ ਭਲਵਾਨੀ ਗੇੜਾ।
ਇੱਟਾਂ 'ਚ ਨਾ ਡਿੱਗ ਪਈ।
ਗਲਤ ਨਹੀਂ ਬੋਲਣਾ ਕੋਚ ਨੂੰ ਕਿਸੇ ਨੇ, ਲੱਤਾਂ ਭੰਦਾ ਜਿਹੜਾ ਬੋਲੂਗਾ।
ਹਾਂ
ਜਿਹੜਾ ਜੱਜ ਨਾਲ ਨਾਲ ਆ ਉਹਨੂੰ ਰੈੱਡ ਕਾਰਡ ਦੇ ਦੇਣਾ।
ਉਹਦੇ ਸੋਟੀ ਵੀ ਵੱਜ ਸਕਦੀ ਆ। ਜਿਹੜਾ ਨਾ ਚੱਜ ਨਾਲ ਉਹਦੇ ਉਦੋਂ ਹੀ ਪੈ ਜਾਣੀ ਆ।
ਵੀਰ, ਆਪਾਂ ਕਿਹਨੂੰ ਗਲਤ ਨਹੀਂ ਗਾਈਡ ਕਰਦੇ।
ਨਹੀਂ ਨਹੀਂ, ਗਾਈਡ ਸਹੀ ਕਰ ਰਿਹਾ। ਨਾਲੇ ਨਾਲੇ ਫਨ ਸ਼ਨ ਵੀ ਆ, ਨਾਲ ਮਿਹਨਤ ਵੀ ਲੱਗ ਰਹੀ ਆ ਮੁੰਡਿਆਂ ਦੀ। ਲਸੂੜੀ ਦੀ ਟੀਮ ਦਾ ਕੋਚ ਪੱਟਿਆ ਇਹ, ਖੈਰਿਆਂ ਵਾਲੇ ਪੱਟ ਲਿਆ ਇਹ। ਹੁਣ ਹੁਣ ਨਹੀਂ ਹਰਦੇ ਕਹਿੰਦੇ। ਇਹ ਚੱਕਰ ਕੀ ਬਣਿਆ ਤੁਹਾਡੇ ਆਉਣ ਦਾ ਕੋਈ ਕਾਰਨ ਕੀ ਹੈ? ਰੋਜ਼ ਹੀ ਹਰ ਕੇ ਆ ਜਾਂਦੇ ਹੈਗੇ?
ਇਹ ਹਰ ਕੇ ਆਉਂਦੇ ਭੈਣ ਚੋਦ ਸਾਲੇ।
ਰੋਜ਼ ਹੀ।
ਹੋਰ ਕੀ ਯਾਰ, ਸ਼ਰਮ ਆਉਂਦੀ ਵਾਲੀ।
ਤੈਨੂੰ ਸ਼ਰਮ ਆ ਗਈ ਹਨਾ? ਤੇ ਸ਼ਰਮ ਕਾਹਦੀ ਆਈ?
ਹੋਰ ਕੀ ਯਾਰ,
ਤੂੰ ਆਪ ਹੀ ਆ ਗਿਆ ਫੇਰ ਇੱਥੇ।
ਵੀਰੇ ਨੂੰ ਆਉਣਾ ਹੀ ਪੈਣਾ ਸੀ।
ਨਹੀਂ ਸਹੀ ਆ।
ਇਹਨਾਂ ਨੂੰ ਨਹੀਂ ਆਈ ਤਾਂ ਕਰਕੇ ਖੁਦ ਆਉਣਾ ਪਿਆ।
ਤੀਹ ਹੋਈਆਂ, ਪੈਂਤੀ, ਛੱਤੀ, ਛੱਤੀ, ਪੈਂਤੀ,
ਹੈਂ ਛੱਤੀ ਤੇ ਵੀ ਪਹੁੰਚ ਗਿਆ। ਚੱਲ ਚੱਲ ਤੇਰੀਆਂ ਰੁਕ ਗਈਆਂ।
ਚਲੋ। ਨਹੀਂ
ਚੱਲ।
ਕੋਚ ਕਹਿੰਦਾ ਹਲੇ ਮਾਰਦੇ ਮਾਰਦੇ ਮਾਰਦੇ।
ਮਾਰਦੇ ਮਾਰਦੇ ਕੋਸਾ ਮਾਰਦੇ ਲੱਤਾਂ। ਹਾਂ ਛੱਡ ਦੇ, ਛੱਡ ਦੇ, ਛੱਡ ਦੇ। ਹਾਂ ਇੱਥੋਂ ਹਿੱਲਣਾ ਹੈਗਾ ਜਿਹਦੇ ਖੜੇ ਜੇ ਹਿੱਲੇ ਉਰੇ ਪਰੇ ਉਹ ਜੋਦੇ
ਹਾਂ ਉਹ ਹਿੱਲ ਗਿਆ, ਰੁਕ ਗਿਆ ਉਹਦੇ।
ਕੋਚ ਸਾਹਿਬ ਹੋ ਗਿਆ।
ਮੈਂ ਵੀ ਹੋ ਗਿਆ ਕਹਿੰਦਾ।
ਪੰਜਾਹ।
ਬਤਾਲੀ,
ਪੰਜਾਹ ਓਨਲੀ।
ਉਹ ਨਹੀਂ, ਉਹ ਰੁਕ ਗਿਆ, ਛੱਡ ਛੱਡ, ਰੁਕ ਗਿਆ, ਰੁਕ ਗਿਆ, ਰੁਕ ਗਿਆ।
ਪੰਤਾਲੀ। ਉਹ ਆਂਦੇ ਵੀ ਅਸੀਂ ਪੰਜਾਹ ਹੀ ਮਾਰਨੇ ਆ।
ਲਾਗੇ ਉਹ ਲਾਗੇ ਲਾਗੇ।
ਚੁੱਪ ਚੁੱਪ ਯਾਰ,
ਜੇ ਤੁਸੀਂ ਕਹਿੰਦੇ ਪੰਜਾਹ ਹੀ ਮਾਰਨੇ ਆ ਅਸੀਂ, ਤਾਂ ਤੁਹਾਡੀ ਕਦੀ ਜ਼ਿੰਦਗੀ ਦਾ ਤਾਂ ਕਦੇ ਵੀ ਨਹੀਂ ਕਾਮਯਾਬ ਹੋ ਸਕਦੇ।
ਹੋਰ ਲਾਈਏ। ਚਲੋ।
ਨਹੀਂ, ਜੇ ਤੁਸੀਂ ਕਹਿੰਦੇ ਵੀ ਅਸੀਂ, ਜੇ ਅਸੀਂ ਕਹਤਾ ਕਿ ਪੰਜਾਹ ਹੀ ਮਾਰਨੇ ਆ, ਤੁਸੀਂ
ਗੱਲ ਸੁਣੋ ਪਹਿਲਾਂ।
ਨਹੀਂ ਨਹੀਂ, ਹਾਂ, ਦਸ ਵੱਧ ਲਾਉਣੇ।
ਸੱਠ ਮਾਰੋ, ਠੀਕ ਆ? ਮੇਰੀ ਗੱਲ ਸੁਣ, ਜੇ ਤੁਸੀਂ ਕਾਮਯਾਬ ਹੋਣਾ ਤੇ ਜੇ ਆਹ ਵੰਡ ਪਾ ਕੇ ਜੇ ਤੁਸੀਂ ਕਹਿੰਦੇ ਵੀ ਚਾਰ ਰੁਪਈਏ ਸਾਨੂੰ ਆਉਂਦੇ ਆ, ਮੈਂ ਲਾਇਆ, ਜੇ ਜਿੱਤ ਲਿਆ ਜਾਂ ਹਾਰ ਗਿਆ, ਪਾਰਟੀਸਪੇਟ ਆਉਂਦਾ ਵਾ, ਇਦਾਂ ਦੇ ਵੰਡ ਪੰਗੇ ਨਾ ਪਿਓ। ਤੁਹਾਨੂੰ ਮੈਂ ਇੱਕੋ ਗੱਲ ਤੁਹਾਨੂੰ ਕਹਿੰਦਾ, ਜੇ ਤਾਂ ਕਾਮਯਾਬ ਹੋਣਾ ਤਾਂ ਕਾਮਯਾਬ ਹੋਣ ਲਈ ਬਹੁਤ ਕੁਝ ਕਰਨਾ ਪੈਣਾ।
ਪਾਪੜ ਵੇਲਣੇ ਪੈਣੇ ਆ ਜੀ।
ਹਾਂ,
ਭਾਜੀ ਹੁਣੀ ਆਪ ਇਹ ਕੰਮ ਕੀਤਾ ਪਹਿਲਾਂ, ਬਹੁਤ ਕਾਮਯਾਬ ਹੋਣ ਲਈ ਇਹਨਾਂ ਨੇ।
ਇਹ ਪਾਪੜ ਵੇਲਣੇ ਪੈਣੇ ਆ। ਜੇ ਪੰਜਾਹ ਗਿਆ ਤਾਂ ਸੱਠ ਲਾ ਦਿਓ।
ਬਿਲਕੁਲ। ਇਹ ਜੇ ਪੰਜਾਹ ਗਈ ਆ, ਚਾਲੀ ਕਰ ਦਿੰਦੇ ਆ।
ਨਹੀਂ ਕੋਈ ਸੱਟ ਕੀਤੀ।
ਵੀਰੇ ਮੇਰੇ ਮੇਰੇ ਕਹਿਣ ਨੂੰ ਮੈਂ ਤੈਨੂੰ ਕਹਿੰਦਾ ਵੀ ਤੈਨੂੰ
ਮੈਂ ਪਚਵੰਜਾ ਮਾਰੀ, ਪਚਵੰਜਾ ਮਾਰੀ।
ਕੋਚ ਸਾਹਿਬ ਖੜਾ ਬੰਦਾ ਟੱਪ ਜਾਂਦੇ ਸੀ ਆਪਦੇ ਟਾਈਮ 'ਚ।
ਚਾਲੀ ਆਵੇ, ਤੂੰ ਕਹਾ ਮੈਂ ਪੰਜਾਹ ਆਖਿਆ ਭਾਈ।
ਕੈਂਚੀ ਲਾ ਪੜਨੀ ਸੀ।
ਕੈਂਚੀ ਪਾ,
ਲਓ।
ਕੈਂਚੀ ਪਾੜਨੀ ਸਿੱਖਣੀ ਅੱਛਾ, ਤੈਨੂੰ ਕੈਂਚੀ ਲੱਗ ਜਾਂਦੀ ਹੈ ਨਾ।
ਹਾਂਜੀ
ਕੈਂਚੀ ਲੱਗ ਗਈ ਹੈ ਨਾ?
ਇਹ
ਹਾਂਜੀ ਹਾਂਜੀ,
ਪੂਰੀ ਪ੍ਰੋਪਰ ਲਾ ਦੀ,
ਲਓ ਜੀ,
ਲੱਗ ਗਈ, ਲੱਗ ਗਈ।
ਲੱਗ ਗਈ, ਓਕੇ, ਪੂਰੀ
ਹਾਂਜੀ ਹਾਂਜੀ ਸਰ,
ਇਹ ਦਾ ਦੇਖੋ,
ਪ੍ਰੋਪਰ ਲਾਈ ਆ।
ਲਾਈ ਲਈ, ਲਾਈ ਲਈ।
ਆਓ ਚੱਕ, ਪਹਿਲੀ ਪੰਪ ਤੇ ਬਾਹਰ ਨਹੀਂ
ਇੱਕ, ਦੋ, ਤਿੰਨ, ਚੌਥੇ ਦੇ ਇੱਥੋਂ ਫੜ ਲੈਣਾ, ਪੈਸੇ ਡਿੱਗੇ ਨਾ ਕੋਈ ਨੀ।
ਕੋਸਾ ਪੈਡਾ
ਉੱਥੇ ਡੱਪੇ ਤੋਂ ਉੱਥੋਂ ਫੜ ਲੈਣਾ ਤੁਸੀਂ, ਠੀਕ ਆ?
ਇੱਥੋਂ।
ਇੱਥੋਂ ਫੜਨਾ, ਇੱਥੋਂ ਫੜ ਕੇ ਪਾੜ ਦੇ ਇਹਨੂੰ।
ਛੱਡ ਦੇ,
ਪਾਰਟੀ ਤੇ ਨਹੀਂ।
ਪਾਟ ਪਾਟੀ ਤੇਰੀ ਸਾਲਿਆ ਵਿੱਚ ਕਿਹੜਾ ਜਾਨ ਇੰਨੀ।
ਛੱਡ ਦੇ ਝੱਟ।
ਆ ਓਏ ਦਾ ਦਾ ਦੱਸਿਆ ਜਾ, ਪੰਪ ਮਾਰ, ਪੰਪ ਕੋਸਾ,
ਪੰਪ
ਪੰਪ ਨਹੀਂ,
ਪੰਪ ਕੋਸਾ,
ਤਿੰਨ ਪੰਪ
ਪੰਪ ਅੱਧੇ ਅੱਧੇ ਕਹਿੰਦੇ ਕਿੱਦਾਂ ਅੱਧੇ ਅੱਧੇ ਅੱਧੇ।
ਇੱਕ ਮਿੰਟ, ਜਿਹੜਾ ਪੰਪ ਮਾਰਨਾ
ਆ ਦੇ, ਤਿੰਨ ਪੰਪ ਮਾਰਨੇ ਆ। ਇੱਕ,
ਓਏ।
ਪਰੇ ਓਏ,
ਦੋ, ਤਿੰਨ, ਇੱਥੋਂ ਇੱਥੋਂ
ਤਿੰਨ ਵੀ।
ਤੂੰ ਛੱਡਦੀ ਯਾਰ
ਇੱਦਾਂ
ਘੁੰਮ ਕੇ
ਚਾ ਇੱਕ ਖਿੱਚ ਕੇ ਮਾਰ ਕੋਸਾ, ਖਿੱਚ ਕੇ ਪੰਪ
ਹਾਲੇ ਦੀ ਜੇ।
ਖਿੱਚ ਕੇ ਮਾਰ ਦੇ।
ਬੈਠੀ ਮਾਰੇ ਫਿਰ ਹੋ ਜਾਣਾ ਮੈਂ।
ਮਾਰ ਦੇ, ਇੱਕ ਪੰਪ ਮਾਰ ਖਿੱਚ ਕੇ। ਆ ਤੇਰੇ ਸਦਕੇ ਛੁੱਟ ਗਿਆ ਈ ਓ।
ਆ ਚੱਕ,
ਲੈ ਚਰਨ
ਆ ਚੱਕ।
ਉਹ ਸਾਹਿਬ ਮਾੜਾ ਦਾ ਜਾਫੀ ਨੂੰ ਵੀ ਦੱਸੋ।
ਗੁਰੂ ਜੀ ਨੇ ਅੱਖਾਂ ਹੀ ਖੋਲਤੀਆਂ ਮੇਰੀਆਂ।
ਹੁਣ ਗੁੱਟ ਨੂੰ ਕੈਂਚੀ ਮਾਰ ਲੈ।
ਤੂੰ ਮੋ-
ਨਹੀਂ, ਪੁੱਠੀ।
ਆਹ ਦੇ ਗੁੱਟ ਫੜ,
ਆ ਜਾ ਕੇ ਗੁੱਟ ਛਡਾਉਣਾ ਵੀ,
ਆਹ ਦੇ ਹੁਣ।
ਹਾਂਜੀ ਹਾਂਜੀ ਹਾਂਜੀ
ਗੁੱਟ ਛਡਾਉਣਾ। ਪਰੇ ਹੋ ਜਾ, ਪਰੇ।
ਉੱਠ ਕੇ ਫੜਿਆ ਨਾ
ਹਾਂਜੀ, ਘੁੱਟ ਕੇ, ਘੁੱਟ ਕੇ।
ਕਿਤੇ ਨਹੀਂ, ਮੇਰੇ ਜਾਨ ਤਾਂ ਹੈ ਨੀ ਗੀ।
ਹਾਂਜੀ ਹਾਂਜੀ,
ਉਹਨਾਂ ਨੂੰ ਹੁਣ ਦਾ ਤਰੀਕਾ ਦੱਸ ਨਾ ਆਦੇ ਇੱਥੇ
ਆਹ ਦੇ ਗੁੱਟ ਏਦਾਂ ਛੁੱਟਣਾ।
ਛਡਾ।
ਓਕੇ।
ਓ ਬੱਲੇ, ਤਾੜੀਆਂ।
ਓਹੋ,
ਤੁਹਾਡੇ ਆਸਰੇ ਆਈ ਆ ਗੁਰੂ ਜੀ।
ਹੈਂ।
ਹਾਂਜੀ,
ਗੁਰੂ ਨਹੀਂ ਭਰਾਵਾ ਤੁਹਾਡਾ, ਮੈਂ ਤੁਹਾਡਾ ਭਰਾ ਵਾਂ, ਭਤੀਜਾ ਤੁਹਾਡਾ।
ਹਾਂ
ਪੁੱਠੀ ਕੈਂਚੀ ਮਾਰਨੀ ਸਿੱਖਣੀ।
ਸਾਹਿਬ, ਪੁੱਠੀ ਕੈਂਚੀ ਮਾਰਨੀ ਦੱਸਿਓ ਕਿੱਦਾਂ ਮਾਰਨੀ ਹੈ, ਇਹਨੂੰ ਮਾਰ ਕੇ ਦਿਖਾਓ ਮਾੜੀ ਜੀ।
ਜਾਫੀਆਂ ਨੂੰ ਗਾਂ ਦੋ ਘੇਰੀ ਲੱਗੀ ਤੇ
ਹਾਂ
ਹਾਂਜੀ,
ਘੇਰੀ ਲੱਗੀ ਤੇ
ਇੱਕ ਢੇਰੀ ਲੱਗੀ ਤੇ ਹੋਊਗਾ।
ਹਾਂ,
ਚਲੋ ਘੇਰੀ ਲਾ ਲਓ ਅੱਜ।
ਲਾਓ ਘੇਰੀ
ਘੇਰੀ ਲਾ ਦੇ।
ਲਾ ਮੈਂ ਰੇਡ ਪਾਉਣਾ, ਮੈਂ ਰੇਡ ਪਾਉਣਾ।
ਤੁਸੀਂ।
ਨਹੀਂ ਨਹੀਂ, ਕੋਚ ਸਾਹਿਬ ਨੇ ਕੈਂਚੀ ਮਾਰਨੀ ਸਿਖਾਉਣੀ।
ਉਹ ਸਾਹਿਬ ਨੇ ਕੈਂਚੀ ਐਵੇਂ ਯਾਰ।
ਕੋਚ ਕੈਂਚੀ ਮਾਰੂ, ਤੂੰ ਰੇਡ ਪਾ।
ਮੈਂ ਰੇਡ ਰੇਡ ਪਾ ਰੇਡ।
ਆਹੋ, ਆਹ ਰੇਡ ਪਾਉਂਦਾ।
ਪੁੱਠੀ ਕੈਂਚੀ ਮਾਰ ਕੇ ਤੁਹਾਨੂੰ ਕੋਚ ਸਾਹਿਬ ਦੱਸਣਗੇ। ਇਹ ਪੁੱਠੀ ਕੈਂਚੀ।
ਇਹ ਚੜ ਲੈਂਦੇ।
ਚੜ੍ਹਦੇ ਇਹਨੂੰ।
ਪੁੱਠੀ ਕੈਂਚੀ, ਪੁੱਠੀ।